Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੇਰਾ ਬੇੜਾ ਪਾਰ ਕਰੋ ਮੇਰਾ ਬੇੜਾ ਭਵਾਨੀ, ਪਾਰ ਕਰੋ ਮੇਰਾ ਬੇੜਾ। ਗਹਿਰੀ ਨਦੀਆਂ ਨਾਵ ਪੁਰਾਣੀ, ਗਹਿਰੀ ਨਦੀਆਂ ਨਾਵ ਪੁਰਾਣੀ, ਗਹਿਰੀ ਨਦੀਆਂ ਨਾਵ ਪੁਰਾਣੀ, ਗਹਿਰੀ ਨਦੀਆਂ ਨਾਵ ਪੁਰਾਣੀ। ਦਇਆ ਕਰੋ ਮਾਂ ਆਦ ਭਵਾਨੀ, ਦਇਆ ਕਰੋ ਮਾਂ ਆਦ ਭਵਾਨੀ। ਗਹਿਰੀ ਨਦੀਆਂ ਨਾਵ ਪੁਰਾਣੀ, ਗਹਿਰੀ ਨਦੀਆਂ ਨਾਵ ਪੁਰਾਣੀ। ਦਇਆ ਕਰੋ ਮਾਂ ਆਦ ਭਵਾਨੀ, ਦਇਆ ਕਰੋ ਮਾਂ ਆਦ ਭਵਾਨੀ। ਓ ਗਹਿਰੀ ਨਦੀਆਂ ਨਾਵ ਪੁਰਾਣੀ, ਦਇਆ ਕਰੋ ਮਾਂ ਆਦ ਭਵਾਨੀ। ਸਭ ਕੋ ਆਸਰਾ ਤੇਰਾ ਭਵਾਨੀ, ਸਭ ਕੋ ਆਸਰਾ ਤੇਰਾ, ਸਭ ਕੋ ਆਸਰਾ ਤੇਰਾ ਭਵਾਨੀ, ਸਭ ਕੋ ਆਸਰਾ ਤੇਰਾ। ਓ ਪਾਰ ਕਰੋ ਮੇਰਾ ਬੇੜਾ ਭਵਾਨੀ, ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ ਭਵਾਨੀ, ਪਾਰ ਕਰੋ ਮੇਰਾ ਬੇੜਾ। ਮੈਂ ਨਿਰਗੁਣੀਆਂ ਗੁਣ ਨਾ ਕੋਈ, ਮੈਂ ਨਿਰਗੁਣੀਆਂ ਗੁਣ ਨਾ ਕੋਈ, ਮੈਂ ਨਿਰਗੁਣੀਆਂ ਗੁਣ ਨਾ ਕੋਈ, ਮੈਂ ਨਿਰਗੁਣੀਆਂ ਗੁਣ ਨਾ ਕੋਈ। ਮਇਆ ਜਗਾ ਦੋ ਕਿਸਮਤ ਕੋਈ, ਮਇਆ ਜਗਾ ਦੋ ਕਿਸਮਤ ਕੋਈ, ਮਈਆ ਜਗਾ ਦੋ ਕਿਸਮਤ ਕੋਈ, ਮਈਆ ਜਗਾ ਦੋ ਕਿਸਮਤ ਕੋਈ। ਓ ਮੈਂ ਨਿਰਗੁਣੀਆਂ ਗੁਣ ਨਾ ਕੋਈ, ਮਈਆ ਜਗਾ ਦੋ ਕਿਸਮਤ ਕੋਈ। ਦੇਖਿਓ ਨਾ ਗੁਣ ਮੇਰਾ ਭਵਾਨੀ, ਦੇਖਿਓ ਨਾ ਗੁਣ ਮੇਰਾ। ਦੇਖਿਓ ਨਾ ਗੁਣ ਮੇਰਾ ਭਵਾਨੀ, ਦੇਖਿਓ ਗੁਣ ਮੇਰਾ। ਓ ਪਾਰ ਕਰੋ ਮੇਰਾ ਬੇੜਾ ਭਵਾਨੀ, ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ ਭਵਾਨੀ, ਮੰਗਲਵਾਰ ਤੇਰਾ, ਸ਼ਨੀਵਾਰ ਤੇਰਾ, ਸਭ ਬਜਰੰਗੀ ਸੰਭਾਲੋ ਪਰਿਵਾਰ ਤੇਰਾ। ਮੰਗਲਵਾਰ ਤੇਰਾ, ਸ਼ਨੀਵਾਰ ਤੇਰਾ, ਬਜਰੰਗੀ ਸੰਭਾਲੋ ਪਰਿਵਾਰ ਤੇਰਾ। ਬਜਰੰਗੀ ਸੰਭਾਲੋ ਪਰਿਵਾਰ ਤੇਰਾ। ਮੰਗਲਵਾਰ ਤੇਰਾ, ਸ਼ਨੀਵਾਰ ਤੇਰਾ, संभालो परिवार तेरा है,
ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ, ਬਜਰੰਗੀ
संभालो परिवार तेरा है, बजरंगी संभालो परिवार
ਤੇਰਾ ਹੈ।
शनिवार को
ਸ਼ਨੀਵਾਰ ਕੋ ਆਊਂਗਾ ਮੈਂ, ਮੰਗਲਵਾਰ ਕੋ ਮੰਦਰ ਆਊਂਗਾ ਮੈਂ, ਮੰਗਲਵਾਰ ਕੋ ਮੰਦਰ ਆਊਂਗਾ ਮੈਂ। ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ, ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ, ਬਜਰੰਗੀ ਸੰਭਾਲੋ ਪਰਿਵਾਰ ਤੇਰਾ ਹੈ, ਬਜਰੰਗੀ ਸੰਭਾਲੋ ਪਰਿਵਾਰ ਤੇਰਾ ਹੈ।
ਨੈਆ ਤੋਰੀ ਹੈ ਤੇਰੇ ਸਹਾਰੇ, ਓ ਨੈਆ ਤੋਰੀ ਹੈ ਤੇਰੇ ਸਹਾਰੇ, ਅਬ ਲਗਾਨੀ ਪੜੇਗੀ ਕਿਨਾਰੇ।
ਪਾਣੀ ਪੜੇਗੀ ਕਿਨਾਰੇ, ਨਈਆ ਤੋਰੀ ਹੈ ਤੇਰੇ ਸਹਾਰੇ ਪ੍ਰਭੂ, ਨਈਆ ਤੋਰੀ ਹੈ ਤੇਰੇ ਸਹਾਰੇ ਪ੍ਰਭੂ, ਅਬ ਲਗਾਨੀ ਪੜੇਗੀ ਕਿਨਾਰੇ ਪ੍ਰਭੂ, ਅਬ ਲਗਾਨੀ ਪੜੇਗੀ ਕਿਨਾਰੇ ਪ੍ਰਭੂ। ਮੰਗਲਵਾਰ ਤੇਰਾ ਹੈ, ਬੋਲੀਏ ਬਾਬਾ ਭਗਵਾਨ ਕੀ।
ਸੰਭਾਲੋ
ਵਾਰ ਤੇਰਾ ਹੈ, ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ, ਬਜਰੰਗੀ ਸੰਭਾਲੋ ਪਰਿਵਾਰ ਤੇਰਾ ਹੈ, ਬਜਰੰਗੀ ਸੰਭਾਲੋ ਪਰਿਵਾਰ ਤੇਰਾ ਹੈ।
हम गरीबों का तू है सहारा,
ਹਮ ਗਰੀਬੋਂ ਕਾ ਤੂੰ ਹੈ ਸਹਾਰਾ,
ओ हम गरीबों का तू है सहारा,
ਓ ਹਮ ਗਰੀਬੋਂ ਕਾ ਤੂੰ ਹੈ ਸਹਾਰਾ,
हर मुसीबत से हमको उबारा।
ਓ ਹਰ ਮੁਸੀਬਤ ਮੇਂ ਹਮਕੋ ਉਬਾਰਾ।
मंगलवार तेरा है, शनिवार तेरा है,
ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ,
बजरंगी ਸੰਭਾਲੋ ਪਰਿਵਾਰ ਤੇਰਾ ਹੈ।
बजरंगी संभालो परिवार तेरा है, मंगलवार तेरा है, शनिवार तेरा है,
ਬਜਰੰਗੀ ਪਰਿਵਾਰ ਤੇਰਾ ਹੈ।
संभालो मंगलवार तेरा है,
ਬਜਰੰਗੀ
संभालो परिवार तेरा है,
ਬਜਰੰਗੀ ਸੰਭਾਲੋ ਪਰਿਵਾਰ ਤੇਰਾ ਹੈ।
बोलिए पवन सुत हनुमान की मंगलवार तेरा है, शनिवार तेरा है, परिवार को संभालो प्रभु, हम तेरे ही।
ਜੈ।
जो ऐसी कामना करनी चाहिए, क्योंकि भगवान का जो गुणगान है, तो आज राम जी का भी भजन ठोक देते हैं साथ में। कहते जय माता दी।
ਜੈ ਮਾਤਾ ਦੀ।
ਇਧਰੋਂ ਆਵਾਜ਼ ਨਹੀਂ ਆਉਂਦੀ, ਤੁਸੀਂ ਨਹੀਂ ਕਿਤੇ ਬੋਲਣਾ ਮਾਈਕ। ਕਹਿੰਦੇ ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਰਾਮ ਜਾਨਕੀ ਬੈਠੇ ਹੈ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇ ਐਸ ਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।